ਸੜਕਾਂ ਤੇ ਤੇਜ਼ ਰਫ਼ਤਾਰ ਦੌੜ ਰਹੀ ਮੌਤ ਨੇ ਲੁਧਿਆਣਾ ਨਜ਼ਦੀਕ ਸ਼ਨੀਵਾਰ ਨੂੰ ਮੁੜ ਇੱਕ ਪਰਿਵਾਰ ਉਜਾੜ ਦਿੱਤਾ। Ludhiana-ਖੰਨਾ ਰੋਡ ਤੇ ਬੇਕਾਬੂ ਹੋਈ ਤੇਜ਼ ਰਫ਼ਤਾਰ ਕੰਡਮ ਬੱਸ ਅਤੇ ਡਰਾਈਵਰ ਦੀ ਅਣਗਹਿਲੀ ਕਾਰਨ ਇੱਕ ਲੜਕੀ ਦੀ ਮੌਤ ਹੋ ਗਈ। ਡਰਾਈਵਰ ਬੱਸ ਨੂੰ ਤੇਜ਼ ਰਫ਼ਤਾਰ ਦੇ ਨਾਲ ਚਲਾ ਰਿਹਾ ਸੀ, ਜਿਸ ਕਾਰਨ ਬੱਸ ਬੇਕਾਬੂ ਹੋ ਗਈ ਤੇ ਪਲਟ ਗਈ। ਇਹ ਬੱਸ ਧਾਗਾ ਫੈਕਟਰੀ 'ਚ ਕੰਮ ਕਰਦੇ ਮਜ਼ਦੂਰਾਂ ਨੂੰ ਲੈ ਕੇ ਜਾ ਰਹੀ ਸੀ, ਜਿਸ 'ਚ ਦੋ ਦਰਜਨ ਦੇ ਕਰੀਬ ਮੁੰਡੇ ਤੇ ਕੁੜੀਆਂ ਸਵਾਰ ਸੀ। ਅੱਖੀਂ ਦੇਖਣ ਵਾਲਿਆਂ ਨੇ ਦੱਸਿਆ ਕਿ ਡਰਾਈਵਰ ਬੱਸ ਇੰਨੀ ਤੇਜ਼ ਰਫ਼ਤਾਰ ਦੇ ਨਾਲ ਚਲਾ ਰਿਹਾ ਸੀ ਕਿ ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ, ਪਰ ਉਹ ਨਾ ਮੰਨਿਆ ਤੇ ਹਾਦਸਾ ਵਾਪਰ ਗਿਆ। ਜ਼ਖਮੀਆਂ ਨੂੰ ਦੁਰਾਹਾ ਅਤੇ ਲੁਧਿਆਣਾ ਦੇ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ।
ਹੋਇਆ। ਜਦ ਵੀ ਸਾਨੂੰ ਸਵੇਰੇ ਪਤਾ ਲੱਗਿਆ, ਅਸੀਂ ਉਰੇ ਆ ਕੇ ਦੇਖਿਆ ਤਾਂ ਇੱਕ ਬੱਸ ਜਿਹੜੀ ਕਿ ਬਿਲਕੁਲ ਕੰਡਮ ਹਾਲਤ ਦੀ ਬੱਸ ਹੈ, ਫੈਕਟਰੀ ਦੀ ਏਡੀ ਵੱਡੀ ਲਾਪਰਵਾਹੀ ਹੈ ਕਿ ਇਹ ਮੈਨ ਪਾਵਰ ਵਾਲੀ ਫੈਕਟਰੀ ਹੈ ਕੋਈ, ਉਹਦੇ ਵਿੱਚ ਸਾਡੇ ਖੰਨੇ ਦੇ ਕੁਝ ਗਰੀਬ ਤਬਕੇ ਦੇ ਲੋਕ ਜੋ ਉੱਥੇ ਮਿਹਨਤ ਕਸ਼ ਕਰਦੇ ਨੇ, ਮਜ਼ਦੂਰੀ ਕਰਦੇ ਨੇ, ਉੱਥੇ ਜਾ ਕੇ ਇਹ ਬੱਸ ਉਹਨਾਂ ਨੂੰ ਵਿੱਚ ਭਰ ਕੇ ਲੈ ਕੇ ਆ ਰਹੀ ਸੀ। ਉੱਥੇ ਕਿਤੇ ਆਪਣੇ ਇਹਨਾਂ ਦੇ ਡਰਾਈਵਰ ਦੀ ਅਣਗਹਿਲੀ ਕਰਕੇ, ਤੇਜ਼ ਰਫ਼ਤਾਰ ਹੋਣ ਕਰਕੇ ਬੱਸ ਨੇ ਕੱਟ ਮਾਰਨ ਲੱਗਿਆ ਪਲਟ ਗਈ। ਉਸ ਸਮੇਂ ਇੱਕ ਲੜਕੀ ਦੀ ਹਾਦਸੇ ਦੌਰਾਨ ਉੱਥੇ ਨਾ ਟਾਈਮ ਤੇ ਪੁੱਜਣ ਕਰਕੇ ਮੌਤ ਹੋ ਗਈ। ਪਿੱਛੋਂ ਕਿਸੇ ਵੀ ਫੈਕਟਰੀ ਵਾਲੇ ਨੇ ਕੋਈ ਇੱਥੇ ਪਹੁੰਚ ਨਹੀਂ ਕੀਤੀ ਹੈਗੀ। ਅਸੀਂ ਤਾਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਦੇਖੋ, ਪਹਿਲਾਂ ਤਾਂ ਜਿਹੜੇ ਵੀ ਬੰਦੇ ਫੱਟੜ ਹੋਏ ਨੇ ਜਾਂ ਜੋ ਵੀ ਉਹਨਾਂ ਦੇ ਇਲਾਜ ਬਣਦਾ, ਉਹਨਾਂ ਦਾ ਵਧੀਆ ਇਲਾਜ ਕਰਾ ਕੇ ਉਹਨਾਂ ਦੀ ਜ਼ਿੰਦਗੀ ਬਚਾਈ ਜਾਵੇ।
ਉਹ ਨਾਲ ਸੀ ਵਿੱਚ, ਉਹਨੇ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ। ਉਹਨੇ ਕਿਹਾ ਵੀ ਹੌਲੀ ਹੌਲੀ ਚਲਾ, ਵੀ ਕਦੀ ਇਹ ਨਾ ਹੋਵੇ ਕੋਈ ਐਕਸੀਡੈਂਟ, ਲੇਕਿਨ ਜਿਹੜਾ ਡਰਾਈਵਰ ਹੈ, ਡਰਾਈਵਰ ਨਹੀਂ ਮੰਨਿਆ। ਔਰ ਜਿਹੜੇ ਬੱਚੇ ਅੰਦਰ ਸੀ, ਲੇਡੀ ਸੀ, ਉਹਨਾਂ ਨੇ ਵੀ ਬਹੁਤ ਸਮਝਾਇਆ, ਬਹੁਤ ਕਿਹਾ, ਲੇਕਿਨ ਉਹਦੇ ਬਾਅਦ ਹਾਦਸਾ ਹੋ ਗਿਆ। ਹਾਦਸੇ ਦੇ ਬਾਅਦ ਐਕਸੀਡੈਂਟ ਹੋਇਆ, ਸਾਰੇ ਫੱਟੜ ਹੋ ਗਏ। ਇੱਕ ਬੱਚੀ ਰਜਨੀ ਜਿਹੜੀ ਐਕਸਪਾਇਰ ਹੋ ਗਈ। ਇਸ ਕਰਕੇ ਇਹਨਾਂ ਤੇ ਕਾਨੂੰਨ ਕਾਰਵਾਈ ਕੀਤੀ ਜਾਵੇ, ਵੱਧ ਤੋਂ ਵੱਧ ਇਹਨਾਂ ਨੂੰ ਇਹ ਜਿਹਾ ਦੰਡ ਦਿੱਤਾ ਜਾਵੇ ਵੀ ਅੱਗੇ ਵਾਸਤੇ ਇਹ ਜਿਹਾ ਡਰਾਈਵਰ ਕੰਮ ਨਾ ਕਰੇ, ਕਿਉਂਕਿ ਗਰੀਬ ਆਦਮੀ ਨੇ ਵਿਚਾਰੇ ਮਜ਼ਦੂਰੀ ਕਰਕੇ ਔਰ ਆਪਣੀ ਮਜ਼ਦੂਰੀ ਕਰਕੇ ਔਰ ਆਪਣਾ ਪੇਟ ਪਾਲਣ ਕਰਦੇ ਸੀ।
ਇਸ ਬਾਬਤ ਜਦ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਤਾਂ ਮੌਕੇ ਤੇ ਪਹੁੰਚ ਕੇ ਪੁਲਿਸ ਅਧਿਕਾਰੀਆਂ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਅੱਜ ਸਵੇਰੇ ਸੂਚਨਾ ਮਿਲੀ ਸੀ, ਕਰੀਬ ਸਾਢੇ ਅੱਠ ਵਜੇ ਰੋਡ ਸਾਈਡ ਐਕਸੀਡੈਂਟ ਹੋਇਆ ਨੇੜੇ ਕਸ਼ਮੀਰ ਗਾਰਡਨ। ਉੱਥੇ ਮੌਕੇ ਤੇ ਪਹੁੰਚ ਕੇ ਜਿਹੜੇ ਇੰਜਰਡ ਸੀਗੇ, ਕਰੀਬ ਚੌਵੀ ਸਵਾਰ ਸੀ, ਚੌਵੀ ਬੰਦੇ ਵੈਨ ਦੇ ਵਿੱਚ ਲੇਬਰ ਦੇ, ਉਹਨਾਂ ਨੂੰ ਅਹ, ਸਿੱਧੂ ਹਸਪਤਾਲ ਤੇ ਰਾਜਵੰਤਾ ਹਸਪਤਾਲ ਦੋਰਾਹਾ ਦਾਖਲ ਕਰਾਇਆ ਗਿਆ, ਜਿਨ੍ਹਾਂ ਚੋਂ ਇੱਕ ਲੜਕੀ ਰਜਨੀ ਦੀ ਮੌਤ ਹੋ ਗਈ ਹੈ ਤੇ ਇੱਕ ਸੀਰੀਅਸ ਸੀ ਪੇਸ਼ੈਂਟ ਕੈਲੇ ਨਾਂ ਦਾ ਔਰਤ, ਉਹਨੂੰ ਸੀਐਮਸੀ ਹਸਪਤਾਲ ਅਹ, ਲੁਧਿਆਣਾ ਰੈਫਰ ਕੀਤਾ ਗਿਆ।
ਇਹਦਾ ਕਾਰਨ ਕੀ ਸੀਗਾ, ਕਿਵੇਂ ਹੋਇਆ ਹਾਦਸਾ ਵਾਪਰਿਆ ਇਹ?
ਕਾਰਨ ਤੇਜ਼ ਰਫ਼ਤਾਰ ਸੀ, ਡਰਾਈਵਰ ਦੀ ਅਣਗਹਿਲੀ ਤੇ ਲਾਪਰਵਾਹੀ ਕਰਕੇ ਹਾਦਸਾ ਵਾਪਰਿਆ। ਤੇਜ਼ ਰਫ਼ਤਾਰ ਗੱਡੀ ਹੋਣ ਕਰਕੇ ਜਿਹਨੂੰ ਕੰਟਰੋਲ ਨਹੀਂ ਹੋਈ।
ਤੇ ਜੀਟੀ ਰੋਡ ਤੇ ਪਲਟ ਗਈ।
ਅੱਛਾ, ਇਹਦੇ ਵਿੱਚ ਡਰਾਈਵਰ ਦੇ ਵਿਰੁੱਧ ਕੀ ਕਾਰਵਾਈ ਕੀਤੀ ਆ?
ਡਰਾਈਵਰ ਦੇ ਖਿਲਾਫ ਤੇ ਲੇਬਰ ਦੇ ਠੇਕੇਦਾਰ ਦੇ ਖਿਲਾਫ ਜਿਹੜਾ ਸੀਗਾ ਮੁਕੱਦਮਾ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਪੁੱਛਗਿੱਛ ਤੇ ਜੇ ਅਗਲੀ ਜੇ ਕੋਈ ਹੋਰ ਵੀ ਦੋਸ਼ੀ ਪਾਇਆ ਗਿਆ ਤਾਂ ਉਹਦੇ ਖਿਲਾਫ ਵੀ ਕਾਰਵਾਈ ਕੀਤੀ।
ਕੋਈ ਫੈਕਟਰੀ ਦੇ ਵਿਰੁੱਧ ਵੀ ਕੋਈ ਗੱਲ ਕਾਰਵਾਈ ਕੀਤੀ ਜਾਵੇ?
ਫੈਕਟਰੀ ਦੇ ਡਰਾਈਵਰ ਤੇ ਪੁੱਛਗਿੱਛ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਪੁਲਿਸ ਵੱਲੋਂ ਡਰਾਈਵਰ ਤੇ ਠੇਕੇਦਾਰ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ, ਪਰ ਹਾਦਸੇ ਵਿੱਚ ਮ੍ਰਿਤਕ ਕੁੜੀ ਦੇ ਪਰਿਵਾਰ ਦਾ ਦਰਦ ਕੋਈ ਵਿਰਲਾ ਹੀ ਸਮਝ ਸਕਦਾ ਹੈ। Khanna ਤੋਂ ਲਖਵਿੰਦਰ ਸਿੰਘ ਲੱਕੀ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।